ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕੱਲ ਜਿਹੜੇ ਲੋਕਾਂ ਨੇ ਫੋਨ ਕੀਤਾ, ਉਹ ਕਹਿੰਦੇ ਬਾਬਾ ਜੀ ਨਰੈਣੋ ਮਹੰਤ ਕੀ ਹੁੰਦੇ ਨੇ? ਮੈਂ ਕਿਹਾ ਜੀ ਨਰੈਣੋ ਮਹੰਤ ਬਾਦਲ ਪਰਿਵਾਰ ਹੈ, ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਸ਼੍ਰੋਮਣੀ ਕਮੇਟੀ ਦੇ ਮੈਂਬਰ, ਇਹ ਨਰੈਣੋ ਮਹੰਤ ਨੇ ਸਾਰੇ। ਹੁਣ ਜਦੋਂ ਵੀਡੀਓ ਸੁਣਨਗੇ ਨਾ, ਦੇਖਿਓ ਚਲੂਣੇ ਲੜਦੇ ਫਿਰ, ਐਂ ਉੱਠਣਗੇ ਫਿਰ, ਕਿਤੇ ਉੱਠ ਖੜੇ ਕਿਤੇ ਬਹਿ ਗਏ, ਕਿਤੇ ਉੱਠ ਖੜੇ ਕਿਤੇ ਬਹਿ ਗਏ। ਚਲੂਣੇ ਤੇ ਜੋ ਲੜਦੇ ਹੁੰਦੇ ਫਿਰ ਇਦਾਂ ਹੀ ਹੁੰਦਾ ਨਾ, ਬੁੜਕਦਾ ਬੰਦਾ, ਕੋਲੇ ਦਵਾਈ ਹੁੰਦੀ ਨਹੀਂ। ਪਰ ਮੈਂ ਪਹਿਲਾਂ ਕਹਿਣਾ ਹੁੰਦਾ ਵੀ ਤੇਲ ਤੂਲ ਰੱਖ ਲਿਆ ਕਰੋ, ਮਾੜਾ ਮੋਟਾ ਦਵਾਈ ਦਵੂਈ ਲੈ ਲਿਆ ਕਰੋ, ਸ਼ਾਂਤ ਰਹੋਗੇ। ਹੁਣ ਦੱਸਦਾ ਜੀ ਨਰੈਣੋ ਮਹੰਤ ਕਿਉਂ ਕਿਹਾ ਇਹਨਾਂ ਨੂੰ। ਇਹਨਾਂ ਦਾ ਜਿਹੜਾ ਸਤਿੰਦਰ ਕੋਹਲੀ ਫੜਿਆ ਨਾ, ਬਾਦਲਾਂ ਦਾ ਰੱਖਿਆ ਸੀ ਉਹ, ਬਾਦਲਾਂ ਦਾ। ਕਿੰਨੇ ਪੈਸੇ ਦਿੰਦੇ ਸੀ ਉਹਨੂੰ ਇੱਕ ਸਾਲ ਦੇ? ਦਸ ਕਰੋੜ ਰੁਪਈਆ, ਦਸ ਕਰੋੜ ਰੁਪਈਆ। ਹਾਏ ਰੱਬਾ, ਦਸ ਕਰੋੜ ਰੁਪਈਆ ਇੰਨੇ ਪੈਸੇ ਦਿੰਦੇ ਸੀ। ਤੇ ਕਰਦਾ ਕੀ ਸੀ ਇਹ? ਇਹਦਾ ਕੰਮ ਕੀ ਸੀ? ਸੀਏ। ਤੇ ਇਹਨੂੰ ਕਿਹਾ ਜਾਂਦਾ ਸੀ ਵੀ ਵੱਧ ਤੋਂ ਵੱਧ ਠੱਗੀ ਕਿੱਦਾਂ ਮਾਰਨੀ ਹੈ, ਸ਼੍ਰੋਮਣੀ ਕਮੇਟੀ ਦੇ ਗੋਲਕਾਂ ਵਿੱਚ ਹੇਰਾਫੇਰੀ ਕਿੱਦਾਂ ਕਰਨੀ ਹੈ, ਖਰਚੇ ਕਿੱਦਾਂ ਵੱਧ ਦਿਖਾਉਣੇ ਨੇ, ਟੈਕਸ ਤੋਂ ਕਿੱਦਾਂ ਬਚਾਅ ਹੋਣਾ, ਵੀ ਸਾਡੀਆਂ ਜੇਬਾਂ ਕਿੱਦਾਂ ਭਰਨੀਆਂ ਨੇ। ਇਹਨੂੰ ਇਸ ਕੰਮ ਵਾਸਤੇ ਰੱਖਿਆ ਜਾਂਦਾ ਸੀ। ਤੇ ਇਹਨੇ ਹਰਾਮਖੋਰ ਨੇ ਨਾ ਜਿਹੜੇ ਤਿੰਨ ਸੌ ਅਠਾਈ ਸਰੂਪ ਚੋਰੀ ਹੋਏ ਸੀ ਜਾਂ ਗਾਇਬ ਕੀਤੇ ਗਏ, ਤੇ ਉਹਦੇ ਵਿੱਚ ਵੀ ਸ਼ਮੂਲੀਅਤ ਇਹਦੀ ਵਧੀਆ ਵਧੀਆ ਯੋਗਦਾਨ ਪਾਇਆ ਇਹਨੇ। ਉਹ ਸਰੂਪ ਕਿੱਥੇ ਗਏ ਨੇ ਇਹਨਾਂ ਨੇ ਕੁਛ ਨਹੀਂ ਦੱਸਿਆ। ਜਾਣੀ ਕਿ ਲਾਲਚ ਬਸ ਹੋ ਕੇ ਪਤਾ ਨਹੀਂ ਲੱਖਾਂ ਰੁਪਈਆਂ ਦੇ ਵਿੱਚ ਇੱਕ ਇੱਕ ਸਰੂਪ ਇਹਨਾਂ ਨੇ ਵੇਚਿਆ ਹੋਣਾ ਉਹ, ਕਿਉਂਕਿ ਬੇਅਦਬੀ ਕਰਨ ਵਾਲੇ ਜਿਹੜੇ ਲੈ ਕੇ ਗਏ ਨੇ ਉਹਨਾਂ ਨੇ ਲਾਲਚ ਦੇ ਕੇ ਸਰੂਪ ਲਏ ਹੋਣੇ ਨਾ, ਤਾਂ ਹੀ ਤਾਂ ਕਿਸੇ ਦਾ ਐਡਰੈਸ ਨਹੀਂ ਲਿਖਿਆ। ਹੁਣ ਚੱਕ ਲਿਆ, ਹੁਣ ਚੱਕ ਲਿਆ ਤੇ ਹੁਣ ਜਿਹੜੇ ਵੱਡੇ ਮਗਰਮੱਛ ਨੇ ਨਾ, ਤੇ ਉਹਨਾਂ ਨੂੰ ਡਰ ਲੱਗੀ ਜਾਂਦਾ ਵੀ ਇੱਧਰ ਨੂੰ ਵੀ ਕਿਤੇ ਆ ਜੇ ਬਲੈਰੋ ਪੁਲਿਸ ਵਾਲੇ ਨੇ, ਕਿਤੇ ਇੱਧਰੋਂ ਵੀ ਨਾ ਆ ਜੇ, ਇੱਧਰੋਂ ਵੀ ਨਾ ਆ ਜੇ। ਹੁਣ ਤਾਂ ਗੱਡੀਆਂ ਵੀ ਸੁੱਖ ਨਾਲ ਸਕਾਰਪੀਓ ਦਿੱਤੀਆਂ ਅਗਲਿਆਂ ਨੇ ਨਵੀਆਂ, ਹੁਣ ਤਾਂ ਬਸ ਰੂੰ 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 ਕਰਦੀ ਉਹਦੀ ਆਜੂ ਬਾਹਰ, ਪਰ ਇੱਕ ਨਹੀਂ ਆਉਣੀ, ਕਈ ਆਉਣਗੀਆਂ। ਹੁਣ ਇਹ ਤਾਂ ਡਰਦੇ ਆ, ਤੇ ਜਿਹੜੇ ਡਰਦੇ ਆ ਇਹਨਾਂ ਨੂੰ ਮੈਂ ਕਹਿੰਦਾ ਵੀ ਇਹ ਨਰੈਣੋ ਮਹੰਤ ਨੇ। ਇਹਨਾਂ ਵਿੱਚ ਕਿਹੜੇ ਕਿਹੜੇ ਸ਼ਾਮਲ ਨੇ, ਮੈਂ ਪਹਿਲਾਂ ਨਾਂ ਲੈਤਾ, ਬਾਰ-ਬਾਰ ਕਿਉਂ ਨਾਂ ਲੈਣਾ, ਮੈਂ ਤਾਂ ਨਾਂ ਲੈ ਕੇ ਰਾਜੀ ਨਹੀਂ ਇਹਨਾਂ ਦਾ। ਇਹ ਉਹ ਨੇ ਜਦੋਂ ਨਨਕਾਣਾ ਸਾਹਿਬ ਆਜ਼ਾਦ ਕਰਾਇਆ ਸੀ ਨਾ, ਇਹਨਾਂ ਨੇ ਆਜ਼ਾਦ ਆਜ਼ਾਦ ਕਰਾਉਣ ਵਾਲੇ ਸਾਡੇ ਸਿੰਘਾਂ ਨੂੰ ਉੱਥੇ ਸ਼ਹੀਦ ਵੀ ਕੀਤਾ। ਰੂਹ ਕੰਬ ਜਾਂਦੀ ਹੈ ਜੰਡਾਂ ਨਾਲ ਬੰਨ੍ਹ ਕੇ ਜਦੋਂ ਸਾੜਿਆ ਇਹਨਾਂ ਨੇ, ਤੇਲ ਪਾ ਕੇ ਅੱਗਾਂ ਲਾਈਆਂ। ਇਹ ਉਹ ਨੇ। ਜੇ ਉਦੋਂ ਨਨਕਾਣਾ ਸਾਹਿਬ ਦੇ ਵਿੱਚ ਇਹ ਅੱਗਾਂ ਲਾ ਸਕਦੇ ਸੀ, ਸਿੰਘਾਂ ਨੂੰ ਸ਼ਹੀਦ ਕਰਵਾ ਸਕਦੇ ਸੀ, ਉਹ ਤੋਂ ਬਾਅਦ ਬਰਗਾੜੀ, ਬਹਿਬਲ ਕਲਾਂ ਸਭ ਕੁਝ ਵਾਪਰਿਆ। ਇਹਨਾਂ ਨੇ ਉੱਥੇ ਹੁਕਮ ਕੀਤੇ, ਆਰਡਰ ਕੀਤੇ, ਗੋਲੀ ਚਲਾ ਦਿਓ। ਗੁਰੂ ਗ੍ਰੰਥ ਸਾਹਿਬ ਸਰੂਪ ਜਿਹੜੇ ਆ, ਉਹਨਾਂ ਦੇ ਪਾਵਨ ਅੰਕ ਜਿਹੜੇ ਆ, ਉਹ ਗਲੀਆਂ ਨਾਲੀਆਂ ਦੇ ਵਿੱਚ ਕਹਿ ਲਈਏ ਰੋਲ ਦਿੱਤੇ ਗਏ, ਬੇਅਦਬੀ ਕੀਤੀ। ਇਹ ਉਹ ਨਰੈਣੂ ਮਹੰਤ ਨੇ, ਇਹਨਾਂ ਦਾ ਨਾਮ ਨਰੈਣੂ ਮਹੰਤ ਹੈ, ਤਾਂ ਕਰਕੇ ਮੈਂ ਜ਼ਿਕਰ ਕੀਤਾ। ਹੁਣ ਜਿਹੜਾ ਗੁੰਡਾ ਫੜਿਆ ਨਾ ਇਹਨਾਂ ਨੇ, ਸਤਿੰਦਰ ਕੋਹਲੀ, ਤੇ ਹੁਣ ਉਹਦੇ ਡਾਂਗ ਫਿਰੀ ਜਾਂਦੀ ਹੈ। ਮੈਨੂੰ ਕਿਸੇ ਨੇ ਦੱਸਿਆ, ਕਹਿੰਦੇ ਦੇ ਪਟੇ ਤੇ ਪਟਾ। ਉਹਨੇ ਕਈਆਂ ਦੇ ਨਾਂ ਲਏ ਤੇ ਕਈਆਂ ਦੇ ਹੋਰ ਨਾਂ ਲਊਗਾ। ਇਹ ਡਰ ਬਹੁਤ ਵੱਡਾ ਹੈ। ਬਹੁਤ ਵਧੀਆ ਕੰਮ ਕੀਤਾ ਪੰਜਾਬ ਸਰਕਾਰ ਨੇ, ਪਰ ਇਹ ਨਰੈਣੂ ਮਹੰਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।